ਹੁਣ ਇਹ ਦੇਖੋ, ਇਹ ਬੋਡੀ ਲੋਸ਼ਨ ਆ ਗਿਆ।
ਹਾਂ ਬਾਈ।
ਇੱਕ ਦੇ ਉੱਤੇ 105 ਰੁਪਏ MRP ਹੈ, 20 ਰੁਪਏ ਦਾ। ਤਾਂ ਇਹ ਸਕਰਬ ਹੈ 200 ਵਾਲਾ, ਕਿੰਨੇ ਦਾ ਪੈਣਾ? 45 ਰੁਪਏ ਦਾ।
ਓਕੇ।
ਇਹ ਕੱਜਲ ਆ ਗਿਆ ਰਿਵੋਲਵਿੰਗ, ਰਿਵੋਲਵਿੰਗ ਕੱਜਲ ਹੈ, 36 ਰੁਪਏ ਦਰਜਨ। 3 ਰੁਪਏ ਦਾ ਕੱਜਲ ਹੈ, 20 ਰੁਪਏ ਦਾ ਸੇਲ ਹੁੰਦਾ। ਇਹ ਦੇਖੋ ਐਨਜੋ ਹੈ, ਤੁਹਾਨੂੰ ਕਿੰਨੇ ਦੀ ਪੈਣੀ? 60 ਰੁਪਏ ਦੀ।
ਠੀਕ ਆ ਬਾਈ।
60 ਰੁਪਏ ਦੀ ਐਨਜੋ ਹੈ।
ਨਹੀਂ, 120-30 ਰੁਪਏ ਦੀ ਮਿਲਦੀ ਹੈ ਬਾਜ਼ਾਰ 'ਚ।
ਹੁਣ ਇਹ ਇੱਕ ਲਿਪਸਟਿਕ ਹੈ, ਇੱਕ ਦੇ ਉੱਤੇ 180 ਰੁਪਏ MRP ਹੈ, 175 ਪਰ ਪੀਸ।
ਓਕੇ ਬਾਈ।
2027-28 ਤੱਕ ਵੈਲਿਡ। ਤੁਹਾਨੂੰ ਕਿੰਨੇ ਦਾ ਪੈਣਾ? 25 ਰੁਪਏ ਦਾ ਪੀਸ। ਲਿਪਸਟਿਕ ਆ ਗਈ, ਤੁਹਾਨੂੰ ਪੂਰਾ ਡੱਬਾ ਕਿੰਨੇ ਦਾ ਪੈਣਾ? 60 ਰੁਪਏ ਦਾ।
ਓਕੇ।
5 ਰੁਪਏ ਤੋਂ ਸਸਤੀ ਪੈ ਗਈ, ਤੁਸੀਂ 20 ਰੁਪਏ ਹੀ ਸੇਲ ਕਰਨੀ ਹੈ।
ਠੀਕ।
ਇਹ ਫੇਸ ਵਾਸ਼ ਆ ਗਏ VLCC।
ਹਾਂ ਬਾਈ।
ਇੱਕ ਤੇ 230 ਰੁਪਏ MRP ਹੈ।
ਓਕੇ ਵੀਰੇ।
ਠੀਕ ਹੋ ਗਿਆ, ਤੁਹਾਨੂੰ ਕਿੰਨੇ ਦਾ ਪੈਣਾ? 55 ਰੁਪਏ ਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਹਾਂ ਫੀਲਡ ਗੰਜ ਲੁਧਿਆਣੇ। ਕਾਸਮੈਟਿਕ ਦਾ ਤੁਹਾਨੂੰ ਹੋਰ ਸਮਾਨ ਦਿਖਾਉਂਦੇ ਹਾਂ। ਆਪਾਂ ਸਾਗਰ ਕੋਲ ਆਏ ਸੀ। ਸਾਰਾ ਸਮਾਨ ਕੰਪਨੀ ਦਾ, ਰੇਟ ਸੁਣ ਕੇ ਹੈਰਾਨ ਰਹਿ ਜਾਓਗੇ। ਓਕੇ।
ਆਹ ਰੋਜ਼ ਵਾਟਰ ਆ ਗਿਆ ਪੰਪ ਵਾਲਾ, ਇੱਕ ਤੇ 80 ਰੁਪਏ MRP ਹੈ। ਤੁਹਾਨੂੰ ਕਿੰਨੇ ਦਾ ਪੈਣਾ? 15 ਰੁਪਏ ਦਾ ਪੰਪ ਵਾਲਾ ਰੋਜ਼ ਵਾਟਰ।
ਓਕੇ ਵੀਰੇ।
80 ਵਾਲਾ 15 ਰੁਪਏ।
ਓਕੇ ਬਾਈ।
ਠੀਕ ਹੋ ਗਿਆ। ਇਹ ਦੇਖੋ, ਇਹ ਐਨਜੋ ਦਾ ਗੱਤਾ। ਇਹ ਦੇਖੋ ਐਨਜੋ ਹੈ, ਤੁਹਾਨੂੰ ਕਿੰਨੇ ਦੀ ਪੈਣੀ? 60 ਰੁਪਏ ਦੀ।
ਠੀਕ ਆ ਬਾਈ।
60 ਰੁਪਏ ਦੀ ਐਨਜੋ ਹੈ।
ਨਹੀਂ, 120-30 ਰੁਪਏ ਦੀ ਮਿਲਦੀ ਹੈ ਬਾਜ਼ਾਰ 'ਚ।
ਤੁਹਾਡੀ ਦੁਕਾਨਦਾਰੀ ਹੈ, ਤੁਸੀਂ ਕਿੰਨੇ ਦਾ ਸੇਲ ਕਰਨਾ।
ਓਕੇ।
ਠੀਕ ਹੈ, 60 ਲਓ, 60 ਲੈ ਕੇ ਮੇਰੇ ਵੱਲੋਂ 70 ਵੇਚ ਦਿਓ। 60 ਪੀਸ ਦਾ ਗੱਤਾ ਹੈ, ਸੋਹਣੀ ਕਮਾਈ ਹੁੰਦੀ ਹੈ। ਇਹ ਦੇਖੋ ਜਮੈਟਰੀ ਤੁਹਾਨੂੰ ਦਿੰਨੇ ਆ, ਸਿਰਫ 20 ਰੁਪਏ ਦਾ ਪੀਸ ਹੈ।
ਓਕੇ ਵੀਰੇ।
20 ਰੁਪਏ ਦਾ ਪੀਸ ਹੈ ਪੂਰਾ। ਠੀਕ ਹੈ, ਤੁਹਾਨੂੰ ਕਿੰਨੇ ਦੀ ਪੈਣੀ? 20 ਰੁਪਏ ਦੀ।
ਓਕੇ।
ਤੁਸੀਂ 20 ਵਾਲੀ ਚੀਜ਼ 50, 100, 70, 80 ਜਿੱਥੇ ਮਰਜ਼ੀ ਸੇਲ ਕਰ ਦਿਓ।
ਓਕੇ ਵੀਰੇ।
ਠੀਕ ਹੋ ਗਿਆ। ਇਹ ਦੇਖੋ 20-20 ਰੁਪਏ, ਸਿਰਫ 20 ਰੁਪਏ ਪੈਣੀ ਤੁਹਾਨੂੰ। ਇਹ ਦੇਖੋ 20 ਰੁਪਏ।
ਠੀਕ ਆ ਬਾਈ।
ਹਨਾ, ਜਿੰਨੇ ਦੀ ਮਰਜ਼ੀ ਸੇਲ ਕਰੋ। ਹੁਣ ਇਹ ਇੱਕ ਲਿਪਸਟਿਕ ਹੈ, ਇੱਕ ਦੇ ਉੱਤੇ 180 ਰੁਪਏ MRP ਹੈ, 175 ਪਰ ਪੀਸ।
ਓਕੇ ਬਾਈ।
2027-28 ਤੱਕ ਵੈਲਿਡ। ਤੁਹਾਨੂੰ ਕਿੰਨੇ ਦਾ ਪੈਣਾ? 25 ਰੁਪਏ ਦਾ ਪੀਸ।
ਓਕੇ ਬਾਈ।
175 ਵਾਲਾ 25 ਰੁਪਏ ਤੁਸੀਂ ਸਹੀ ਹੋ ਗਿਆ।
ਹਾਂ ਹਾਂ।
ਅਸੀਂ ਤੁਹਾਨੂੰ ਰੇਟ ਦੇਣੇ ਆ। ਠੀਕ ਹੋ ਗਿਆ, ਆਓ ਅੰਦਰ। ਆਹ ਦੇਖੋ, ਲਿਪਸਟਿਕ ਆ ਗਈ, ਤੁਹਾਨੂੰ ਪੂਰਾ ਡੱਬਾ ਕਿੰਨੇ ਦਾ ਪੈਣਾ? 60 ਰੁਪਏ ਦਾ।
ਓਕੇ।
5 ਰੁਪਏ ਤੋਂ ਸਸਤੀ ਪੈ ਗਈ, ਤੁਸੀਂ 20 ਰੁਪਏ ਹੀ ਸੇਲ ਕਰਨੀ ਹੈ।
ਠੀਕ ਆ ਬਾਈ।
ਠੀਕ ਹੋ ਗਿਆ, ਆਇਓ ਅੰਦਰ। ਇਹ ਦੇਖੋ, ਇਹ ਫੇਸ ਵਾਸ਼ ਆ ਗਏ VLCC।
ਹਾਂ ਬਾਈ।
ਇੱਕ ਤੇ 230 ਰੁਪਏ MRP ਹੈ।
ਓਕੇ ਵੀਰੇ।
ਠੀਕ ਹੋ ਗਿਆ, ਤੁਹਾਨੂੰ ਕਿੰਨੇ ਦਾ ਪੈਣਾ? 55 ਰੁਪਏ ਦਾ।
55 ਰੁਪਏ ਦਾ।
55 ਰੁਪਏ ਦਾ ਪੀਸ ਹੈ 230 ਵਾਲਾ।
ਓਕੇ ਬਾਈ, ਓਕੇ ਵੀਰੇ।
ਆਪਾਂ ਤੁਹਾਨੂੰ ਸਿੱਧਾ ਨੈਟ ਰੇਟ ਲਾਤਾ।
ਠੀਕ।
ਹੁਣ ਇਹ ਦੇਖੋ, ਇਹ ਬੋਡੀ ਲੋਸ਼ਨ ਆ ਗਿਆ।
ਹਾਂ ਬਾਈ।
ਇੱਕ ਦੇ ਉੱਤੇ 105 ਰੁਪਏ MRP ਹੈ, 20 ਰੁਪਏ ਦਾ।
105 ਵਾਲਾ 20 ਰੁਪਏ ਦਾ। ਇਹ ਸਕਰਬ ਹੈ 200 ਵਾਲਾ, ਕਿੰਨੇ ਦਾ ਪੈਣਾ? 45 ਰੁਪਏ ਦਾ।
ਓਕੇ ਬਾਈ।
ਹਨਾ, ਪਿੰਕ ਐਂਡ ਬਲੂ ਕੰਪਨੀ the scrub ਹੈ, ਕੋਈ ਦਿੱਲੀ ਮੇਡ ਨਹੀਂ ਹੈਗੀ ਕੋਈ ਚੀਜ਼। ਹੁਣ ਕਈ ਦੁਕਾਨਦਾਰਾਂ ਨੂੰ ਇੰਨਾ ਨਹੀਂ ਪਤਾ ਜਿਹੜੇ ਨਵੇਂ ਨੇ, ਹਨਾ। ਜੇ ਕਿਸੇ ਨੂੰ ਨਹੀਂ ਨੌਲੇਜ ਤੇ ਭਰਾ ਗਲਤ ਕਮੈਂਟ ਨਾ ਕਰਿਆ ਕਰੋ। ਹੁਣ ਇਹ ਕੰਪਨੀ ਦੇ ਸੌਦੇ ਆ, ਮੈਂ ਘਰ ਨਹੀਂ ਬਣਾਏ। ਓਕੇ, ਜਲਦੀ।
ਇਹ ਤਾਂ ਗੱਲ ਹੈ।
ਹੁਣ ਇਹ ਕੰਪਨੀ ਦਾ ਸੌਦਾ ਆ, ਮੈਂ ਤੁਹਾਨੂੰ 50 ਰੁਪਏ ਦਾ ਕਿਹਾ, 45 ਰੁਪਏ ਕਿਹਾ, ਤੁਸੀਂ ਜਿੰਨੀ ਜ਼ਿਆਦਾ ਕੁਆਂਟੀਟੀ ਲਓਗੇ ਰੇਟ ਘਟਾ ਦਾਂਗਾ, ਹਨਾ। ਤੇ 200 ਵਾਲੀ ਚੀਜ਼ ਕੰਪਨੀ ਦੀ ਹੈ। ਹੁਣ ਮੇਰੇ ਕੋਲ ਰਿਪੀਟ ਕਸਟਮਰ ਤਾਂ ਜੁੜਿਆ ਹੋਇਆ, 10-10 ਸਾਲ ਤੋਂ ਕੰਮ ਕਰ ਰਹੇ ਆ, ਰੇਟ ਲੈ ਕੇ ਜਾ ਰਹੇ ਆਪਣੇ ਤੋਂ, ਹਨਾ, ਤਾਂ ਹੀ ਰਸ਼ ਲੱਗਾ ਰਹਿੰਦਾ 24 ਘੰਟੇ। ਇਹ ਦੇਖੋ, ਉਸ ਤੋਂ ਬਾਅਦ ਇਹ ਰੋਜ਼ ਵਾਟਰ ਆ ਗਿਆ। ਇਹ ਰੋਜ਼ ਵਾਟਰ ਕਿੰਨੇ ਦਾ ਪੈਣਾ? 5 ਰੁਪਏ ਦਾ।
ਓਕੇ ਬਾਈ।
ਇਹ ਵਾਲਾ ਪੈਕਟ 40 ਰੁਪਏ ਦਾ ਪੈਕਟ ਆ, 10 ਚੌਕ 40, 4 ਰੁਪਏ ਦਾ ਰੋਜ਼ ਵਾਟਰ ਪੈ ਗਿਆ। ਠੀਕ ਹੈ ਜੀ।
ਹਾਂਜੀ।
ਉਸ ਤੋਂ ਬਾਅਦ ਇਹ ਦੇਖੋ, ਇਹ ਕੱਜਲ ਆ ਗਿਆ ਰਿਵੋਲਵਿੰਗ। ਰਿਵੋਲਵਿੰਗ ਕੱਜਲ ਹੈ 36 ਰੁਪਏ ਦਰਜਨ। 3 ਰੁਪਏ ਦਾ ਕੱਜਲ ਹੈ, 20 ਰੁਪਏ ਦਾ ਸੇਲ ਹੁੰਦਾ।
ਠੀਕ
ਹੈ ਜੀ। ਇਹ ਗਾਹਕ ਮਾਲ ਕਢਾ ਰਿਹਾ ਸਾਰਾ।